ਦਵਾਈਆਂ ਦੀ ਲੋੜ ਆ ਇਹਦੇ ਵਿਚਾਰੀ ਦਾ, ਜੇ ਗੋਲੀਆਂ ਵੀ ਮੁੱਕ ਗਈਆਂ ਖਾਣ ਵਾਲੀਆਂ ਤੇ ਮੇਰੀ ਦਵਾਈ ਵੀ ਮੁੱਕੀ ਪਈ ਬਾਈ।
ਤੇ ਹੁਣ ਮੇਰੇ ਘਰ ਵਾਲੀ ਦਾ ਦੂਜਾ ਆਪਰੇਸ਼ਨ ਹੈ ਜੀ ਸਾਲ ਵਿੱਚ।
ਠੀਕ ਹੈ ਜੀ।
ਦੋ ਹੋ ਗਏ। ਪਹਿਲਾਂ ਤਾਂ ਇਹਨਾਂ ਦੇ ਵੀ ਬੱਚੇ ਵਾਲੀ ਟੂਬ ਫਟੀ ਸੀਗੀ।
ਹਾਂਜੀ।
ਹੁਣ ਇਹਨਾਂ ਦੇ ਬਾਈ ਜੀ ਵੀ cancer ਸੀਗਾ ਇੱਕ ਤਾਂ ਬੱਚੇ ਵਾਲੀ ਟੂਬ ਦੇ ਵਿੱਚ।
ਹਾਂਜੀ।
ਤੇ ਇੱਕ ਇਹਨਾਂ ਦੇ ਰਸੌਲੀਆਂ ਬਹੁਤ ਵੱਡੀਆਂ ਸੀ ਜੀ।
ਤੇ ਇਸ ਟਾਈਮ ਸਾਡੇ ਕੋਲ 1 ਰੁਪਈਆ ਵੀ ਨਹੀਂ ਗਾ।
ਘਰੋਂ ਬਹੁਤ ਜ਼ਿਆਦਾ ਗਰੀਬ, ਮੇਰੇ ਕੋਲ ਤਾਂ ਆਪਦਾ ਥਾਂ ਵੀ ਹੈ ਨਹੀਂ ਜੀ। ਮਾਤਾ ਦੇ ਵੀ ਸਟੈਂਟ ਪਵਾਇਆ ਜੀ, ਅਟੈਕ ਹੋ ਗਿਆ ਸੀ। ਉਧਰੋਂ ਮੇਰਾ ਮੁੰਡਾ ਬਿਮਾਰ ਹੈ ਜੀ, ਜ਼ਿਮੀਂਦਾਰਾ ਕਰਦਾ ਮੈਂ ਜੀ, ਤੇ 2 ਲੱਖ ਦਾ ਕਰਜ਼ਾਊ ਮੈਂ ਇਹਦਾ ਜੀ, ਤੇ 2 ਲੱਖ ਫੜ ਕੇ ਮੈਂ ਹੁਣ ਲਾਇਆ ਜੀ ਇਹਦੇ ਉੱਤੇ।
ਇਹ ਪਰਿਵਾਰ ਬਹੁਤ ਹੀ ਜ਼ਿਆਦਾ ਦਰਦ ਤੇ ਤਕਲੀਫ਼ ਵਿੱਚ ਹੈ, ਤੁਸੀਂ ਦੇਖ ਸਕਦੇ ਹੋ। ਉਮੀਦ ਹੈ ਇਹਨਾਂ ਨੂੰ ਕੋਈ ਰੱਬ ਦਾ ਬੰਦਾ ਆਊਗਾ ਤੇ ਇਹਨਾਂ ਦਾ ਇਲਾਜ ਕਰਾਊਗਾ। ਤੁਸੀਂ ਵੇਖ ਲਓ ਵੀ ਇੱਕ ਪਰਿਵਾਰ ਦੇ ਵਿੱਚ ਜਿਹੜੀ ਇਹਨਾਂ ਦੀ ਮਦਰ ਹੈ ਬੱਚੇ ਦੀ, ਇਹਦੀ ਮਦਰ ਦੇ ਸਟੰਟ ਪਏ ਆ, ਇਹਦੀ ਵਾਈਫ ਨੂੰ ਵਿਚਾਰੀ ਨੂੰ cancer ਹੈ, ਇਹਦਾ ਬੱਚਾ ਬਿਮਾਰ ਹੈ, ਇਹਦੇ ਜਿਹੜਾ ਡੈਡੀ ਹੈ ਉਹਨੂੰ thyroid ਹੈ ਤੇ ਕਮਾਈ ਕਰਨ ਵਾਲਾ ਇਕੱਲਾ ਬੰਦਾ ਹੈ। ਤੇ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਸ ਪਰਿਵਾਰ ਦਾ ਇਲਾਜ ਜ਼ਰੂਰ ਕਰਾਓ। ਜਿੰਨੀ ਸਹਾਇਤਾ ਹੋ ਸਕਦੀ ਤੁਸੀਂ ਉਨੀ ਸਹਾਇਤਾ ਜ਼ਰੂਰ ਕਰੋ। 10, 20, 50, 100, 1000 ਜਿੰਨਾ ਵੀ ਤੁਸੀਂ ਕਰ ਸਕਦੇ ਹੋ। ਤੇ ਉਹ ਰੱਬ ਵੇਂਹਦਾ, ਪਰਮਾਤਮਾ ਤੁਹਾਡਾ ਵੀ ਭਲਾ ਕਰੂਗਾ। ਤੁਸੀਂ ਸਾਰੇ ਰਲ ਮਿਲ ਕੇ ਇਹਦਾ ਵੀ ਭਲਾ ਕਰੋ। ਤੇ ਜੇ ਕੋਈ ਨਹੀਂ ਵੀ ਕਰ ਸਕਦਾ ਤਾਂ video ਨੂੰ ਵੱਧ ਤੋਂ ਵੱਧ share ਜ਼ਰੂਰ ਕਰੋ, ਤਾਂ ਜੋ ਇਹ video ਉਸ ਇਨਸਾਨ ਤੱਕ ਪਹੁੰਚ ਸਕੇ ਜਿਹੜਾ ਮਦਦ ਕਰ ਸਕੇ ਪਰਿਵਾਰ ਦੀ। ਆਪਾਂ ਪਹਿਲਾਂ ਹੀ video ਪਾਈ ਸੀ ਇੱਕ ਕੁਝ ਦਿਨ, ਤੇ ਉਹ video ਸਹੀ ਥਾਂ 'ਤੇ ਪਹੁੰਚ ਗਈ ਤੇ ਪਰਿਵਾਰ ਦੀ ਮਦਦ ਹੋ ਰਹੀ ਹੈ। ਤੇ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਇਨਸਾਨੀਅਤ ਨਾਤੇ ਇਹਦੀ ਵਿਚਾਰੇ ਦੀ ਮਦਦ ਜ਼ਰੂਰ ਕਰੋ। ਤੁਸੀਂ ਵੇਖ ਲਓ ਵੀ ਕਰਜ਼ਾਊ ਬੰਦਾ ਹੈ ਤੇ ਇਹਦੀ ਜਿੱਥੇ ਰਹਿ ਰਿਹਾ ਉਹ ਵੀ ਸਰਕਾਰੀ ਥਾਂ, ਕਲੋਨੀਆਂ ਹੈ, ਉੱਥੇ ਰਹਿ ਰਿਹਾ। ਤੇ 2 ਲੱਖ ਦਾ ਇਹਨੇ ਪਹਿਲਾਂ ਲਾ ਤਾ, 2 ਲੱਖ ਦਾ ਕਰਜ਼ਾਈ ਹੋਇਆ ਬੈਠਾ ਵਿਚਾਰਾ। ਤੇ ਦਿਹਾੜੀਦਾਰ ਬੰਦਾ ਹੈ, ਕਮਾਉਣ ਵਾਲਾ ਇਕੱਲਾ ਜਾਣਾ ਇਹ। ਤੇ ਕਿੰਨੀ ਕੁ ਉਮਰ ਹੋਊਗੀ ਵਿਚਾਰੇ ਦੀ? ਤੁਸੀਂ ਪਿੰਡ ਵਿੱਚ ਇਨਕੁਆਇਰੀ ਕਰ ਸਕਦੇ ਹੋ। ਇਹਨਾਂ ਦਾ ਪਿੰਡ ਹੈਗਾ ਜੀ ਖੁੱਡੀਆਂ ਗੁਲਾਬ ਸਿੰਘ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਬਲਾਕ ਲੰਬੀ। ਇਹਨਾਂ ਦਾ ਨਾਂ ਹੈਗਾ ਜੀ ਸੀਪਾ ਸਿੰਘ ਸਨ of ਜੱਗਾ ਸਿੰਘ। ਤੇ ਇਹ ਸਰਕਾਰੀ ਕਲੋਨੀਆਂ 'ਚ ਰਹਿੰਦੇ ਆ। ਬਾਕੀ ਮੈਂ ਇਹਨਾਂ ਦਾ ਮੋਬਾਈਲ ਨੰਬਰ ਵੀ ਪਾਊਂਗਾ, ਤੁਸੀਂ ਗੱਲਬਾਤ ਵੀ ਕਰ ਲਿਓ। ਇਹਨਾਂ ਦਾ ਬਾਰਕੋਡ ਵੀ ਪਾਵਾਂਗੇ। ਜਿੰਨੀ ਮਦਦ ਹੋ ਸਕਦੀ ਹੈ ਵਿਚਾਰਿਆਂ ਦੀ ਮਦਦ ਜ਼ਰੂਰ ਕਰੋ। ਇਨਸਾਨੀਅਤ ਨਾਤੇ ਇਹ ਕੰਮ ਜ਼ਰੂਰ ਕਰੋ। ਤੇ ਨਹੀਂ ਆਪਾਂ ਅਕਸਰ ਹੀ ਵੇਖਦੇ ਹਾਂ, ਜਿਹੜਾ ਗਰੀਬ ਬੰਦਾ ਹੁੰਦਾ ਨਾ, ਉਹਦੀ ਵੱਡੇ ਹਸਪਤਾਲਾਂ 'ਚ ਜਾਂ ਕਿਤੇ ਵੀ ਤੁਸੀਂ ਜਾਓਗੇ ਸਰਕਾਰੀ ਵੱਡੇ ਆ, ਉੱਥੇ ਛੇਤੀ ਕਿਤੇ ਵਾਰੀ ਨਹੀਂ ਆਉਂਦੀ ਗੀ। ਇਹ ਵਿਚਾਰਿਆਂ ਨੇ ਵੀ ਜ਼ੋਰ ਜ਼ੋਰ ਲਾ ਕੇ ਵੇਖਿਆ ਹੈਗਾ। ਤੇ ਹੁਣ ਜਿੰਨੀ ਵੀ ਤੁਸੀਂ ਤੁਹਾਡੀ ਸ਼ਰਧਾ ਹੈ, ਉਨੀ ਵਿਚਾਰੇ ਦੀ ਮਦਦ ਜ਼ਰੂਰ ਕਰੋ। ਇੱਕ ਪਰਿਵਾਰ ਦੇ ਕਿੰਨੇ ਜਾਣੇ ਬਿਮਾਰ ਹੋਣ ਤੇ ਬੰਦੇ ਨੂੰ ਨੀਂਦ ਨਹੀਂ ਆਉਂਦੀ ਗੀ। ਤੁਸੀਂ ਵੇਖ ਲਓ, ਧੰਨ ਆ ਵਿਚਾਰਾ ਜਿਹੜਾ ਫਿਰ ਵੀ ਪੈਸੇ ਪੂਰੇ ਕਰੀ ਗਿਆ। ਤੇ ਕਿਹਦਾ ਜੀ ਕਰਦਾ ਆਪਦਾ ਪਰਿਵਾਰ ਕੈਮਰੇ ਅੱਗੇ ਲੈ ਕੇ ਆਉਣ ਨੂੰ? ਤਾਂ ਕਰਕੇ ਜੀ ਸਾਰੇ ਜ਼ਰੂਰ ਮਦਦ ਕਰੋ ਜਿੰਨੀ ਕਰ ਸਕਦੇ ਹੋ। ਨਹੀਂ ਕਰ ਸਕਦੇ ਤਾਂ video ਨੂੰ share ਜ਼ਰੂਰ ਕਰਿਓ। ਤੇ ਬਾਕੀ ਆ ਜਾਓ ਹੁਣ ਬਾਈ ਜੀ ਨਾਲ ਕਰਦੇ ਹਾਂ ਗੱਲਬਾਤ, ਤੇ ਬਾਕੀ ਜਾਣਕਾਰੀ ਸਾਰੀ ਬਾਈ ਜੀ ਆਪ ਦੇਣਗੇ।
ਬਾਈ ਜੀ, ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਪਹਿਲਾਂ ਤਾਂ ਮੇਰੀ ਮਾਂ ਦੇ ਸਟੈਂਟ ਪਵਾਇਆ ਸੀ, 2 ਮਹੀਨੇ ਹੋ ਗਏ ਆ, ਮਾਤਾ ਜੀ ਬੈਠੇ ਆ। ਤੇ ਹੁਣ ਮੇਰੇ ਘਰ ਵਾਲੀ ਦਾ ਦੂਜਾ ਆਪਰੇਸ਼ਨ ਹੈ ਜੀ ਸਾਲ ਵਿੱਚ।
ਠੀਕ ਹੈ ਜੀ।
ਦੋ ਹੋ ਗਏ। ਪਹਿਲਾਂ ਤਾਂ ਇਹਨਾਂ ਦੇ ਵੀ ਬੱਚੇ ਵਾਲੀ ਟੂਬ ਫਟੀ ਸੀਗੀ।
ਹਾਂਜੀ।
ਹੁਣ ਇਹਨਾਂ ਦੇ ਬਾਈ ਜੀ ਵੀ cancer ਸੀਗਾ ਇੱਕ ਤਾਂ ਬੱਚੇ ਵਾਲੀ ਟੂਬ ਦੇ ਵਿੱਚ।
ਹਾਂਜੀ।
ਤੇ ਇੱਕ ਇਹਨਾਂ ਦੇ ਰਸੌਲੀਆਂ ਬਹੁਤ ਵੱਡੀਆਂ ਸੀ ਜੀ। ਮੈਂ ਤਾਂ ਇਹੀ ਆਣਾ ਵੀ ਗਰੀਬ ਬੰਦਾ ਜੀ, ਮੈਂ ਤਾਂ ਪਹਿਲਾਂ ਬਾਈ ਦਾ ਮੇਰੇ ਵੀ ਜ਼ਿਮੀਂਦਾਰਾ ਕਰਦਾ ਮੈਂ ਜੀ, ਤੇ 2 ਲੱਖ ਦਾ ਕਰਜ਼ਾਊ ਮੈਂ ਇਹਦਾ ਜੀ, ਤੇ 2 ਲੱਖ ਫੜ ਕੇ ਮੈਂ ਹੁਣ ਲਾਇਆ ਜੀ ਇਹਦੇ ਤੇ। ਮੈਂ ਤਾਂ ਇਹ ਵੀ ਘਰੋਂ ਬਹੁਤ ਜ਼ਿਆਦਾ ਗਰੀਬ, ਮੇਰੇ ਕੋਲ ਤਾਂ ਆਪਦਾ ਥਾਂ ਵੀ ਹੈ ਨਹੀਂ ਜੀ।
ਹਾਂਜੀ ਹਾਂਜੀ ਹਾਂਜੀ।
ਮੈਂ ਸਰਕਾਰੀ ਥਾਂ 'ਚ ਬੈਠਾ ਜੀ।
ਤੁਹਾਡਾ ਕੋਈ ਕਾਰਡ ਜਿਹੜਾ ਬਣਿਆ ਹੋਇਆ ਕੋਈ?
ਨਹੀਂ, ਕਾਰਡ ਤੇ ਸਾਡਾ ਹੋਇਆ ਨਹੀਂ ਜੀ, ਪ੍ਰਾਈਵੇਟ ਆਪਰੇਸ਼ਨ ਹੋਇਆ ਜੀ। ਉਧਰੋਂ ਮੇਰਾ ਮੁੰਡਾ ਬਿਮਾਰ ਹੈ ਜੀ, ਵੀ ਇਹਦੇ ਸੈੱਲ ਘਟੇ ਪਏ ਆ ਜੀ, ਮੈਂ ਤਾਂ ਇਹਨੂੰ ਦਵਾਈ ਦਵਾਉਣ ਜੋਗਾ ਵੀ ਹੈ ਨਹੀਂ ਜੀ।
ਹਾਂਜੀ ਹਾਂਜੀ।
ਪਿੰਡ ਮੇਰਾ ਖੁੱਡੀਆਂ ਗੁਲਾਬ ਸਿੰਘ ਹੈ ਜੀ, ਜ਼ਿਲ੍ਹਾ ਮੇਰਾ ਸ੍ਰੀ ਮੁਕਤਸਰ ਸਾਹਿਬ ਹੈ ਜੀ।
ਤੇ ਕਿੰਨਾ ਚਿਰ ਹੋ ਗਿਆ ਜੀ ਭੈਣ ਨੂੰ cancer ਨੂੰ?
ਇਹਨਾਂ ਨੂੰ ਜੀ ਸਾਨੂੰ ਹੁਣ ਪਤਾ ਲੱਗਿਆ ਸੀ, ਅਸੀਂ ਤਾਂ ਹੁਣ ਜੀ ਸਾਨੂੰ ਤਾਂ ਪਤਾ ਹੀ ਨਹੀਂ ਸੀ ਇਹ ਚੀਜ਼ ਬਾਰੇ ਜੀ।
ਹਾਂਜੀ ਹਾਂਜੀ ਹਾਂਜੀ।
ਇਹਦਾ ਹੁਣ ਇਹਨਾਂ ਨੂੰ ਸਾਨੂੰ 2 ਕੁ ਮਹੀਨੇ ਹੋ ਗਏ, ਹੁਣ ਅਸੀਂ ਉਹ ਕਰਿਆ ਜੀ।
ਤੇ ਕਿੱਥੇ ਕਰਾਇਆ ਚੈੱਕਅਪ ਜੀ?
ਇਹ ਅਸੀਂ ਚੈੱਕਅਪ ਬਠਿੰਡੇ ਕਰਾਇਆ ਸੀ ਜੀ।
ਹਾਂਜੀ।
ਹਾਂਜੀ, ਆਪਰੇਸ਼ਨ ਇਹਨਾਂ ਨਹੀਂ, ਆਪਰੇਸ਼ਨ ਇਹਨਾਂ ਦਾ ਗਿੱਦੜਬਾਹੇ ਹੋਇਆ ਜੀ, ਚੈੱਕਅਪ ਸਿਵਲ 'ਚ ਹੋਇਆ ਸੀ।
ਏਮ ਚ? ਨਹੀਂ, ਸਿਵਲ ਚ।
ਹਾਂਜੀ।
ਤੇ ਏਮਸ ਚ ਨਹੀਂ ਗਏ ਤੁਸੀਂ?
ਇਹ ਏਮਜ਼ 'ਚ ਨਹੀਂ ਗਏ ਜੀ ਬਾਈ ਜੀ, ਉੱਥੇ ਸਾਨੂੰ ਹੱਥ ਨਹੀਂ ਪਾਇਆ।
ਕਿਵੇਂ?
ਉੱਥੇ ਆਂਦੇ ਜੀ ਵੀ ਇੱਥੇ ਗਰੰਟੀ ਕੋਈ ਨਹੀਂ, ਗਰੰਟੀ ਨਹੀਂ ਲੈਂਦੇ ਸੀ।
ਤੇ ਇਹ ਮਤਲਬ ਕਿੰਨੀ ਸਟੇਜ ਤੇ ਹੈ cancer?
ਇਹ ਪਹਿਲੀ ਤੇ
ਪਹਿਲੀ ਤੇ।
ਪਹਿਲੀ ਦੇ
ਸੀ।
ਹਾਂਜੀ।
ਹਜੇ ਕੰਟਰੋਲ ਹੋ ਸਕਦਾ ਹੈ।
ਹਾਂਜੀ।
ਹਾਂਜੀ, ਕੰਟਰੋਲ ਕਰ ਲਿਆ ਵੀ ਸਾਨੂੰ ਪਤਾ ਲੱਗ ਗਿਆ ਜਲਦੀ ਤੇ ਅਸੀਂ ਨਾਲ ਦੀ ਨਾਲ ਜੀ ਉਹ ਕਰ ਲਿਆ।
ਹਾਂਜੀ ਹਾਂਜੀ।
ਤੇ ਦੇਖੋ ਜੀ, ਹੁਣ ਦਵਾਈਆਂ ਦੀ ਲੋੜ ਆ ਇਹਦੇ ਵਿਚਾਰੀ ਦਾ, ਜੇ ਗੋਲੀਆਂ ਵੀ ਮੁੱਕ ਗਈਆਂ ਖਾਣ ਵਾਲੀਆਂ ਤੇ ਮੇਰੀ ਦਵਾਈ ਵੀ ਮੁੱਕੀ ਪਈ ਬਾਈ।
ਦਵਾਈਆਂ ਦਾ।
ਤੇ ਇਸ ਟਾਈਮ ਸਾਡੇ ਕੋਲ 1 ਰੁਪਈਆ ਵੀ ਨਹੀਂ ਗਾ। ਕੱਲਾ ਕੱਲਾ ਹੈਗਾ ਜਵਾਕ ਵੀ ਆਹ ਬਜ਼ੁਰਗ ਹੈਗਾ, ਦਿਹਾੜੀ ਜੋਗਰਾ ਨਹੀਂ ਗਾ। ਅਸੀਂ ਬਹੁਤ ਜ਼ਿਆਦਾ ਗਰੀਬ ਆ ਆਪਦੇ ਘਰੋਂ।